ਪੀੜਤ ਨੇ, ਉਹਨਾਂ ਨੂੰ ਇਹ ਪੁਰਾਣੀ ਪੈਨਸ਼ਨ ਬਹਾਲ ਕਰਵਾਉਣ ਦੇ ਲਈ ਸੰਗਰੂਰ ਦੇ ਵਿੱਚ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ, ਜੋ ਕਿ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਦੇ ਲਈ ਇਹ ਜਿਹੜਾ ਇੱਕ ਭਖਦਾ ਮਸਲਾ, ਉਹਦੇ ਉੱਤੇ ਲੜ ਰਿਹਾ ਹੈਗਾ। ਉਸ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਦੇ ਵੱਖ-ਵੱਖ ਵਿਭਾਗਾਂ ਦੇ ਜਥੇਬੰਦੀਆਂ ਨੇ ਰਲ ਮਿਲ ਕੇ ਜਿਹੜਾ ਮੋਰਚਾ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਦੇ ਸੰਬੰਧ ਦੇ ਵਿੱਚ ਸੰਗਰੂਰ ਵਿਖੇ ਲਗਾਇਆ ਹੋਇਆ ਹੈ। ਇਹ 1 ਤਰੀਕ ਤੋਂ ਲੈ ਕੇ ਚੱਲਿਆ ਹੋਇਆ, ਅੱਜ ਇਹਨੂੰ ਤੀਸਰਾ ਦਿਨ ਹੈਗਾ, 3 ਤਰੀਕ ਹੋ ਗਈ।
ਯੂਪੀਐਸ ਲਾਗੂ ਹੋਇਆ ਫਿਰ ਯੂਪੀਐਸ ਦਾ?
ਜਿਹੜੀ ਯੂਪੀਐਸ ਹੈ, ਉਹ ਐਨਪੀਐਸ ਤੋਂ ਵੀ ਘਾਤਕ ਸਿੱਧ ਹੋਣੀ ਆ ਮੁਲਾਜ਼ਮਾਂ ਦੇ ਲਈ, ਕਿਉਂਕਿ ਹਜੇ ਪੂਰਨ ਰੂਪ ਦੇ ਵਿੱਚ ਉਹਦਾ ਕੋਈ ਲਿਖਤੀ ਤੌਰ ਦੇ ਵਿੱਚ ਆਪਾਂ ਨੋਟੀਫਿਕੇਸ਼ਨ ਕਹਿ ਦਈਏ, ਉਹ ਮੁਲਾਜ਼ਮਾਂ ਦੇ ਵਿੱਚ ਸਾਹਮਣੇ ਨਹੀਂ ਆਇਆ। ਪਰ ਜੇ ਆਪਾਂ ਉਹਨੂੰ ਐਨਪੀਐਸ ਨਾਲ ਕੰਪੈਰੀਜ਼ਨ ਕਰੀਏ ਜਾਂ ਓਪੀਐਸ ਨਾਲ ਕੰਪੈਰੀਜ਼ਨ ਕਰੀਏ, ਤਾਂ ਉਹ ਮੁਲਾਜ਼ਮਾਂ ਦੇ ਲਈ ਇੱਕ ਬਹੁਤ ਘਾਤਕ ਸਿੱਧ ਹੋਣ ਵਾਲੀ ਹੈਗੀ। ਮੁਲਾਜ਼ਮਾਂ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ। ਮੁਲਾਜ਼ਮਾਂ ਨੂੰ ਪੁਰਜ਼ੋਰ ਅਪੀਲ ਆ ਵੀ ਆਪਣੀ ਇਸ ਮੰਗ ਦੇ ਲਈ ਥੋੜ੍ਹਾ ਜਿਹਾ ਲੜਾਈ ਦੇ ਮੈਦਾਨ 'ਚ ਆਓ। ਜਿਹੜੀ ਯੂਪੀਐਸ ਆ, ਉਹ ਤੁਹਾਨੂੰ ਬਹੁਤ ਨੁਕਸਾਨਦੇਹ ਸਿੱਧ ਹੋਊ।
ਜਿਹੜੇ ਓਪੀਐਸ ਮੁਲਾਜ਼ਮ ਹੈ ਕਿੰਨੇ ਆ?
ਓਪੀਐਸ ਦੇ ਮੁਲਾਜ਼ਮ ਤਾਂ ਬਹੁਤ ਥੋੜ੍ਹੇ ਨੇ, ਕਿਉਂਕਿ ਸਾਰੇ ਵਿਭਾਗਾਂ ਦੇ ਵਿੱਚੋਂ ਰਿਟਾਇਰ ਹੋਈ ਜਾਂਦੇ ਨੇ। 2024 ਆਪਣਾ ਚੱਲ ਰਿਹਾ ਹੈਗਾ, 2024 ਦੇ ਵਿੱਚ ਤਕਰੀਬਨ ਬਹੁਤ ਥੋੜ੍ਹੇ ਮੁਲਾਜ਼ਮ ਰਹਿ ਜਾਣਗੇ ਜਿਹੜੇ ਓਪੀਐਸ ਨਾਲ ਸੰਬੰਧਿਤ ਨੇਗੇ। ਬਾਕੀ ਸਾਰਾ 2 ਲੱਖ ਵੱਖ-ਵੱਖ ਵਿਭਾਗਾਂ ਦੇ ਵਿੱਚ।
ਪ੍ਰਧਾਨ ਜੀ, ਸੰਗਰੂਰ ਵਿੱਚ ਪਹੁੰਚੇ ਹਾਂ ਆਪਾਂ, ਕੀ ਕਾਰਨ ਹੈ ਸੰਗਰੂਰ ਮੋਰਚਾ ਲਾਉਣ ਦਾ?
ਸੰਗਰੂਰ ਮੋਰਚਾ ਲਾਉਣ ਦਾ ਮੇਨ ਕਾਰਨ ਇਹੀ ਹੈ ਜੀ, ਪੰਜਾਬ ਦੇ 2 ਲੱਖ ਮੁਲਾਜ਼ਮ ਨੇ ਜਿਹੜੇ ਉਹ ਐਨਪੀਐਸ ਤੋਂ ਪੀੜਤ ਨੇਗੇ। ਜਿਹੜਾ ਮੁੱਖ ਮੰਤਰੀ ਆ, ਉਹਦੀ ਰਿਹਾਇਸ਼ ਆ ਸੰਗਰੂਰ। 3 ਦਿਨਾਂ ਦਾ ਪੱਕਾ ਮੋਰਚਾ ਜਿਵੇਂ ਕਿਸਾਨੀ ਅੰਦੋਲਨ ਦੀ ਤਰਜ਼ ਦੇ ਉੱਤੇ ਮੁਲਾਜ਼ਮਾਂ ਨੇ ਜਿਹੜਾ ਸ਼ੁਰੂ ਕੀਤਾ ਹੈਗਾ, ਆਪਣੀ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਨੂੰ ਲੈ ਕੇ 3 ਦਿਨਾਂ ਇਹ ਪੱਕਾ ਮੋਰਚਾ ਜਿਹੜਾ ਆਪਣੀ ਪੰਜਾਬ ਦੇ ਸਮੁੱਚੇ 2 ਲੱਖ ਮੁਲਾਜ਼ਮਾਂ ਨੂੰ, ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਐਨਪੀਐਸ ਤੋਂ ਪੀੜਤ ਨੇ, ਉਹਨਾਂ ਨੂੰ ਇਹ ਪੁਰਾਣੀ ਪੈਨਸ਼ਨ ਬਹਾਲ ਕਰਵਾਉਣ ਦੇ ਲਈ ਸੰਗਰੂਰ ਦੇ ਵਿੱਚ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ, ਜੋ ਕਿ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਦੇ ਲਈ ਇਹ ਜਿਹੜਾ ਇੱਕ ਭਖਦਾ ਮਸਲਾ, ਉਹਦੇ ਉੱਤੇ ਲੜ ਰਿਹਾ ਹੈਗਾ। ਉਸ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਦੇ ਵੱਖ-ਵੱਖ ਵਿਭਾਗਾਂ ਦੇ ਜਥੇਬੰਦੀਆਂ ਨੇ ਰਲ ਮਿਲ ਕੇ ਜਿਹੜਾ ਮੋਰਚਾ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਦੇ ਸੰਬੰਧ ਦੇ ਵਿੱਚ ਸੰਗਰੂਰ ਵਿਖੇ ਲਗਾਇਆ ਹੋਇਆ ਹੈ। ਇਹ 1 ਤਰੀਕ ਤੋਂ ਲੈ ਕੇ ਚੱਲਿਆ ਹੋਇਆ, ਅੱਜ ਇਹਨੂੰ ਤੀਸਰਾ ਦਿਨ ਹੈਗਾ, 3 ਤਰੀਕ ਹੋ ਗਈ।
ਯੂਪੀਐਸ ਲਾਗੂ ਹੋਇਆ ਫਿਰ ਯੂਪੀਐਸ ਦਾ?
ਜਿਹੜੀ ਯੂਪੀਐਸ ਹੈ, ਉਹ ਐਨਪੀਐਸ ਤੋਂ ਵੀ ਘਾਤਕ ਸਿੱਧ ਹੋਣੀ ਆ ਮੁਲਾਜ਼ਮਾਂ ਦੇ ਲਈ, ਕਿਉਂਕਿ ਹਜੇ ਪੂਰਨ ਰੂਪ ਦੇ ਵਿੱਚ ਉਹਦਾ ਕੋਈ ਲਿਖਤੀ ਤੌਰ ਦੇ ਵਿੱਚ ਆਪਾਂ ਨੋਟੀਫਿਕੇਸ਼ਨ ਕਹਿ ਦਈਏ, ਉਹ ਮੁਲਾਜ਼ਮਾਂ ਦੇ ਵਿੱਚ ਸਾਹਮਣੇ ਨਹੀਂ ਆਇਆ। ਪਰ ਜੇ ਆਪਾਂ ਉਹਨੂੰ ਐਨਪੀਐਸ ਨਾਲ ਕੰਪੈਰੀਜ਼ਨ ਕਰੀਏ ਜਾਂ ਓਪੀਐਸ ਨਾਲ ਕੰਪੈਰੀਜ਼ਨ ਕਰੀਏ, ਤਾਂ ਉਹ ਮੁਲਾਜ਼ਮਾਂ ਦੇ ਲਈ ਇੱਕ ਬਹੁਤ ਘਾਤਕ ਸਿੱਧ ਹੋਣ ਵਾਲੀ ਹੈਗੀ। ਮੁਲਾਜ਼ਮਾਂ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ। ਮੁਲਾਜ਼ਮਾਂ ਨੂੰ ਪੁਰਜ਼ੋਰ ਅਪੀਲ ਆ ਵੀ ਆਪਣੀ ਇਸ ਮੰਗ ਦੇ ਲਈ ਥੋੜਾ ਜਿਹਾ ਲੜਾਈ ਦੇ ਮੈਦਾਨ ਚ ਆਓ। ਜਿਹੜੀ ਯੂਪੀਐਸ ਆ, ਉਹ ਤੁਹਾਨੂੰ ਬਹੁਤ ਨੁਕਸਾਨਦੇਹ ਸਿੱਧ ਹੋਊ।
ਜਿਹੜੇ ਓਪੀਐਸ ਮੁਲਾਜ਼ਮ ਹੈ ਕਿੰਨੇ ਆ?
ਓਪੀਐਸ ਦੇ ਮੁਲਾਜ਼ਮ ਤਾਂ ਬਹੁਤ ਥੋੜੇ ਨੇ, ਕਿਉਂਕਿ ਸਾਰੇ ਵਿਭਾਗਾਂ ਦੇ ਵਿੱਚੋਂ ਰਿਟਾਇਰ ਹੋਈ ਜਾਂਦੇ ਨੇ। 2024 ਆਪਣਾ ਚੱਲ ਰਿਹਾ ਹੈਗਾ, 2024 ਦੇ ਵਿੱਚ ਤਕਰੀਬਨ ਬਹੁਤ ਥੋੜੇ ਮੁਲਾਜ਼ਮ ਰਹਿ ਜਾਣਗੇ ਜਿਹੜੇ ਓਪੀਐਸ ਨਾਲ ਸੰਬੰਧਿਤ ਨੇਗੇ। ਬਾਕੀ ਸਾਰਾ 2 ਲੱਖ, ਵੱਖ-ਵੱਖ ਵਿਭਾਗਾਂ ਦੇ ਵਿੱਚ 2 ਲੱਖ ਦੇ ਕਰੀਬ ਮੁਲਾਜ਼ਮ ਹੈ ਜਿਹੜਾ ਉਹ ਐਨਪੀਐਸ ਜਾਂ ਯੂਪੀਐਸ ਤੋਂ ਪੀੜਤ ਹੈ।
ਬਸ ਜੀ।